ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਅੱਜ ਆਪਾਂ ਚੱਲੇ ਆ ਮੇਲੇ ਤੇ। ਬ- ਕਿਹੜਾ ਬਾਬਾ ਓਏ? ਜਹਾਜ਼ਾਂ ਵਾਲੇ ਬਾਬੇ ਦੇ, ਬਾਬਾ ਜਵੰਤ ਸਿੰਘ ਜੀ ਦੇ ਮੇਲੇ ਤੇ ਚੱਲੇ ਆ।
ਬਾਬਾ ਜਵੰਤ ਸਿੰਘ ਜੀ।
ਤੇ ਨਾਲ ਕੋ ਸਾਹਿਬ ਹੋਏ ਆ ਉਹ ਜਾ ਮੂਰੇ ਪਲਾਵਾਂਗੇ ਉੱਥੇ ਅੱਜ ਲੰਗਰ ਪਾਣੀ ਦਾ ਤੇ ਹੋਰ ਪਤਾ ਨੀ ਕੀ ਕੁਝ ਲੈ ਕੇ ਆਏ ਮੁੰਡੇ। ਲੈ ਕੇ ਕਾਫੀ ਕੁਝ ਆਏ, ਟਰਾਲੀ ਦੇਖੀ ਆ ਤੇ
ਫਰੂਟੀਆਂ ਠੰਡੇ
ਜਲਜੀਰਾ।
ਮਿਸਤਰੀ ਕੀ ਆ?
ਨਾਲ ਦੀ ਬੜਾ ਔਖਾ ਛੱਡਿਆ ਕੰਮ ਇਹਦਾ।
ਲੰਗਰ ਦੀ ਕਿਹੜੀ ਕਿਹੜੀ ਵੈਰਾਈਟੀ ਆ?
ਮਿਸਤਰੀ ਦਾ
ਠੀਕ ਹੈ,
ਟਰਾਲੀ।
ਟਰਾਲੀ 'ਚ ਕੀ ਕੀ ਲੱਦਿਆ?
ਲਿਆ ਮੈਂ ਵਿਖਾ ਕੇ ਲਿਆਵਾਂ।
ਤੇਰੇ ਕੋਲ ਬੋਲ ਵੀ ਲਈ ਨਾ ਕੁਝ।
ਠੀਕ ਹੈ, ਪਹਿਲੀ ਵਾਰਾਂ ਬੰਬ ਵੀਰ ਪੱਠਿਆਂ ਦਾ ਛੁਟਕਾਰਾ, ਪੱਠਿਆਂ ਦਾ ਛੁਟਕਾਰਾ ਦਾ ਆਇਆ ਦਾ।
ਅੱਜ ਬੰਬ ਵੀ ਪਹਿਲੀ ਵਾਰੀ ਮੇਲਾ ਵੇ।
ਤੇਰੇ ਪੰਮੇ ਦੇ ਨਹੀਂ ਕਹਤਾ ਵਲੌਗ ਪਾ।
ਹਾਂਜੀ ਦੱਸੋ ਵੀਰ ਜੀ।
ਇਹਨੂੰ ਕਹੋ ਪੱਠਿਆਂ ਵਾਲਾ ਪਾ।
ਪਰ ਕੱਟਿਆ ਨਹੀਂ ਜਾਣਾ, ਬੋਲੀ ਉਹਨਾਂ ਕੇ ਬਾਅਦ ਚ ਤਰਲੇ ਨਹੀਂ ਮਾਰਨ ਵੀ ਕੱਟਣਾ ਵਿੱਚ, ਠੀਕ ਹੈ।
ਪੰਮੇ ਨੇ ਕਿਹਾ ਪੱਠਿਆਂ ਵਾਲਾ ਪਾ।
ਮੈਂ ਤੁਹਾਨੂੰ ਦੱਸਣਾ ਬਾਅਦ ਚ ਨਹੀਂ ਕਹਿਣਾ। ਉਹ ਰੈਡੀਆਂ ਕਿੱਥੇ ਮੈਂ ਵਿਖਾਉਣੀਆਂ ਵਾ।
ਉਹ ਗਾੜੀ ਆ।
ਲਓ ਜੀ, ਆ ਆ ਗਿਆ ਇਹ ਸੇ ਵਾਲਾ ਜਲ ਜੀਰਾ ਲੀਚੀ ਫਲੇਵਰ ਹੈ। ਉਹ ਬਰਫ਼ ਤੁਹਾਡੀ ਘੱਟ ਆ ਓਏ, ਜ਼ਿਆਦਾ ਪਾਣੀ ਆ। ਦੋ ਵੈਰਾਈਟੀਆਂ, ਬਾਕੀ ਡੱਬੇ ਖਾਲੀ ਕਰਕੇ ਸੁੱਟਤੇ ਆ। ਬੜੀ ਜਾਣ ਕੇ ਬੱਲਾ ਬੋਲਣ ਲੱਗਾ ਮੈਂ, ਬੋਲੀ ਉਹਨਾਂ ਕੇ ਕੱਟਣੇ ਨਹੀਂ ਹੁੰਦੇ ਬਾਈ। ਹਾਂਜੀ ਦੋਸਤੋ, ਲਓ ਜੀ ਗਾੜੀ ਤੁਹਾਨੂੰ ਜਾ ਕੇ ਵਿਖਾਉਂਦੇ ਬਾਬਾ ਜੀ ਦੇ ਕਰਾਉਣੇ ਦਰਸ਼ਨ। ਬਾਈ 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 ਦੋਵੇਂ ਘਬਰਾ।
ਵੈਰਾਈਟੀਆਂ ਤੁਸੀਂ ਵੇਖ ਹੀ ਲਈਆਂ ਸਾਰੀਆਂ ਤੇ ਉੱਥੇ ਹੋਰ ਵੀ ਬਹੁਤ ਹੋਣਗੇ ਤੇ ਬਹੁਤ ਅੱਜ ਪੱਠੇ ਵੱਢ ਮਹਿਕਮੇ ਨੇ ਲੰਗਰ ਨੂੰ ਵਾੜ ਪਾਉਣੀ ਹੈ ਨਾ ਪੂਰੀ। ਕੱਲ ਦਾ ਪ੍ਰਸ਼ਾਦਾ ਛਕਿਆ ਨਾ ਤੇ ਕੰਮ ਅੱਜ ਪੂਰਾ ਹੀ ਜ਼ੋਰੋ ਜ਼ੋਰ ਚੱਲੂਗਾ।
ਪੱਠੇ ਪੱਠੇ ਵੱਢ ਮਹਿਕਮਾ, ਜ਼ਿਆਦਾ ਪੱਠੇ ਵੱਢ ਮਹਿਕਮਾ ਮਗਰ ਆ।
ਅੱਗ ਵੀ ਬਹੁਤ ਆ ਤੇ ਨਾ ਅੱਗ ਲਾਉਣੀ ਵੀ ਬਹੁਤ ਆ ਲੰਗਰ ਨੂੰ। ਇਧਰ ਗਿੰਦੂ ਠੇਕੇਦਾਰ ਚੱਲ ਗਿਆ ਆ, ਕਹਿੰਦੇ ਓ ਠੇਕੇਦਾਰਾ
ਹੈਂ
ਲੈ ਉਹ ਠੇਕੇਦਾਰ ਪਰੇ ਨੂੰ ਭੱਜਦਾ, ਪਹਿਲਾਂ ਦਾ ਵਲੌਗ ਨਹੀਂ ਬਣਾਉਂਦੇ।
ਇਧਰ ਆ ਰਾ। ਕਿਸੇ ਨੇ ਕਿਸੇ ਦੀ ਕੋਈ ਖੁਰਲੀ ਚਬੱਚਾ ਕੰਧ ਕੋਈ ਹੋਵੇ, ਕੋਈ ਪੈਪ ਲਾਈਨ ਦਾ ਕੋਈ ਔੜ ਬਣਾਉਣੀ ਹੋਵੇ, ਇਹਦੇ ਕੋਲ ਲੈ ਜਾਓ।
ਮੇਰਾ ਘਰ ਕਰਾਉਣਾ
ਇਹ ਤਸੱਲੀ ਬਖਸ਼ ਕੰਮ ਕਰਦਾ ਹੈ। ਖੁਰਲੀਆਂ ਖਾਲੀਆਂ ਵਾਲਾ ਇਹ ਲੈਂਟਰ ਤੇ ਆ ਕੇ ਲੈ ਜਾਓ, ਉੱਤੇ ਆ ਜਾਊ ਸਾਰਾ ਕੁਝ।
ਲੋ ਬਈ ਜੱਟ ਆ ਗਿਆ ਟਰਾਲੀਆਂ ਦੀ ਸ਼ਾਪਿੰਗ ਕਰਨ, ਵੀਡੀਓ ਬਣਾਉਣ। ਬਾਪੂ ਆ ਗਿਆ ਏ। ਕੱਲੇ ਚੱਲੇ ਆ, ਅਗਲੇ ਪਾਸੇ ਘੁੰਮਣੇ ਨਹੀਂ ਜਾ ਟਰਾਲੀ ਅਸੀਂ ਘੁਮਾ ਲੈ। ਉਹ ਵੀ ਆਪਣਾ ਮੇਲੇ ਤੋਂ ਆਪਾਂ ਆਏ ਲੇਟ, ਖਲੋ ਤੇ ਸਕਦੇ ਹਾਂ, ਗੇੜੀ ਲਾ ਲਈ ਬਸ ਆਪਾਂ। ਕੱਲਾ ਟਰੈਕਟਰ ਫਿਰ ਨਹੀਂ ਰੋਕਦਾ। ਦੋ ਦੋ ਚੁੱਕੀ ਫਿਰਦੇ, ਸਪੀਡ ਵੇਖ ਤੂੰ ਇਹਦੀ। ਟੁੱਟ ਪਏ ਕੇ ਵੈਗ ਬਣੇ ਟੁੱਟ ਗਏ।
ਯਾ ਮਿਸਤਰੀ ਆ ਮੁੰਡਾ ਕਹਿੰਦੇ ਪੱਕਾ ਸ਼ਿਕਾਰੀ ਲੰਗਰਾਂ ਦਾ। ਖਾਣ ਪੀਣੇ ਆ। ਲਓ ਜੀ, ਪਹੁੰਚ ਗਏ ਆਪਾਂ ਬਾਬਾ ਜੀ ਦੇ ਜਨਮ ਸਥਾਨ ਪਿੰਡ ਭੰਗਵੀਂ ਤੇ ਗਰਮੀ ਬਹੁਤ ਆ ਤੇ ਮੇਲੇ 'ਚ ਰੌਣਕ ਠੀਕ ਠਾਕ ਜੀ ਆ। ਅੱਗੇ ਗੁਰਦੁਆਰੇ ਲਾਗੇ ਜਾ ਕੇ ਵੇਖਦੇ ਆ ਕਿਵੇਂ ਦਾ ਮਾਹੌਲ ਆ ਇੱਥੇ ਤਾਂ ਬਸ ਗਰਮੀ ਗਰਮੀ ਆ। ਉਧਰ ਦੇ ਕੇ ਕੇਲਿਆਂ ਨੂੰ ਮੱਤ, ਮੁੰਡੇ ਮੁੱਛਾਂ ਨੂੰ ਮਰੋੜਾ ਪੈਂਦੇ ਨੇ।
ਗਰਮੀ ਨੇ ਹੱਥ ਖਾਈ ਆ ਔਰ ਲੰਗਰਾਂ ਦੀ ਵੀ ਹੱਥ।
ਮਜ਼ਾ ਆਇਆ, ਮਜ਼ਾ ਗਰਮੀ ਦਾ। ਇਹ ਮਿਸਤਰੀ ਸੇਵਾ ਕਰਨ ਦੇ ਰਾਹ ਖਾਲੀ ਕਰਾਉਣ ਦੀ। ਉਹ ਕੰਮ ਪਤਾ। ਮੇਲੇ ਗਰਮੀ ਬਹੁਤ ਆ, ਸੰਗਤ ਵੀ ਬਹੁਤ ਆ, ਪੂਰੇ ਠਾਠਾ ਮਾਰਦਾ ਇਕੱਠ ਸੰਗਤਾਂ ਦਾ। ਲੰਗਰ ਵੀ ਬਹੁਤ ਆ, ਸੰਗਤ ਵੀ ਬਹੁਤ ਆ, ਗਰਮੀ ਬਹੁਤ ਆ, ਸਭ ਕੁਝ ਬਹੁਤ ਆ। ਇਹ ਨਿੰਬੂ ਵੀ ਬਹੁਤ ਆ, ਵੱਡੇ ਵੱਡੇ ਪੰਘੂੜੇ ਲੱਗੇ ਆ। ਤੇ ਨਿੰਬੂ ਆ ਜਾਓ ਤੇ ਝੂਟਾ ਦੇਣਾ ਤੈਨੂੰ ਉਹ ਜਹਾਜ਼ੇ ਦੇ ਉਹ ਤਾਂ ਥਾਂ ਜਾਂਦੇ ਜਿਹੜਾ।
ਉਹ ਤਾਂ ਉਲਟੀਆਂ ਵੀ ਆਉਣੀਆਂ।
ਕੋਈ ਨਹੀਂ, ਉਲਟੀਆਂ ਆਣੀਆਂ ਤੇ ਹੋਰ ਕੀ ਆ।
ਵਾਧੂ ਲਿਮਕੇ ਲਿਆਂਦੇ।
ਨਿੱਕੇ ਨਿੱਕੇ ਸਿੰਘ ਸੇਵਾ ਕਰਦੇ ਹੋਏ ਸ਼ਰਧਾ ਤੇ ਭਾਵਨਾ ਨਾਲ। ਇਹਨਾਂ ਕੋ ਸਿੱਖ ਲੋ ਕਿਤੇ, ਸੇਵਾ ਸੁਵਾ ਕਰ ਲਿਆ ਕਰੋ, ਇਹ ਸ਼ਗਨ ਹੀ ਹੁੰਦੇ।
ਨਹੀਂ ਉਹ ਸੇਵਾ ਗਗਨ ਵੀ ਇਹਨਾਂ ਕੀ।
ਤੂੜੀਆਂ ਆ ਗਈਆਂ, ਤੂੜੀਆਂ ਤੂੜੀਆਂ ਆ ਗਈਆਂ।
ਤੂੜੀਆਂ ਟਰੈਲੀ ਲੱਗਣੀ ਨਹੀਂ ਸਾਈਡ ਤੇ। ਹੋਰ ਰੌਣਕਾਂ ਮੇਲੇ ਦੀਆਂ।
ਕੋਈ ਰਹਿ ਨਾ ਜਾਵੇ ਕੁਝ। ਬਹੁਤ ਰੌਣਕ ਆ। ਬਹੁਤ ਜਦੋਜਹਿਦ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ ਆਪਣੇ ਲੰਗਰ ਲਾਉਣ ਵਾਲੇ ਟਿਕਾਣੇ ਤੇ। ਤੇ ਗਗਨ ਮੁੰਡੇ ਨੂੰ ਬਹੁਤ ਗਰਮੀ ਲੱਗਣ ਦੀ, ਤਾਂ ਕਰਕੇ ਲਾਲੀਆਂ ਛਾਈਆਂ ਪੂਰੀਆਂ। ਗੱਲ ਆ ਗਰਮੀ ਦੇ ਉਤਰੇ ਦਾ ਵਧੀਆ। ਮਿਸਤਰੀ ਸਾਹਿਬ, ਮਜ਼ਾ ਆਇਆ? ਮਜ਼ਾ ਨਹੀਂ ਤੇ ਜੋਬਨ ਵੇ ਵੇਖ, ਇਹਨੂੰ ਕਹਿੰਦੇ ਸੁਰਤੀ ਲੱਗੀ ਹੋਈ। ਉਂਗਲਾਂ ਕਰ ਕਰ ਗੱਲਾਂ ਕਰਦਾ ਮੁੰਡਾ, ਛੱਕ ਕੇ ਖੀਰ ਵਾਲੇ ਤੇ ਨਾਲ ਪਕੌੜੇ ਤੇ ਨਾਲ ਮਾਲ ਪੂੜੇ, ਹੁਣ ਉਂਗਲਾਂ ਵੇਖ ਘੁੰਮਦੀਆਂ ਦੀਆਂ। ਇੱਥੋਂ ਪਤਾ ਲੱਗਦਾ ਸ਼ਕਤੀਆਂ ਗ੍ਰਹਿਣ ਕੀਤੀਆਂ। ਵੀਰ, ਕਿਹੜੀ ਕਿਹੜੀ ਵੈਰਾਈਟੀ ਲਿਆਂਦੀ ਅੱਜ?
ਪਾਣੀ ਦੇ ਆਪਣਾ ਕੋਲਡ ਡਰਿੰਕ ਜੇ, ਹੋਰ ਲਾਹੌਰੀ ਸੋਡਾ ਦੇ ਨਾਲ।
ਹੂੰ
ਹਾਂਜੀ।
ਬਹੁਤ ਵੱਡੀ ਸੇਵਾ, ਹਰ ਸਾਲ ਲੰਗਰ ਲਾਉਂਦੇ ਤੁਸੀਂ। ਸਾਡੀ ਤੁਹਾਡੇ ਤੋਂ ਵੱਡੀ ਜਿਹੜੀ ਛਕਣ ਆਉਂਦੇ ਇੰਨੀ ਦੂਰੋਂ ਚੱਲ ਕੇ। ਸੰਗਤਾਂ ਬਹੁਤ ਆ, ਗਰਮੀ ਬਹੁਤ ਆ ਤੇ ਭੰਗੜੇ ਬਹੁਤ ਵੱਡੇ ਵੱਡੇ ਲੱਗੇ, ਵੱਡੇ ਵੱਡੇ ਸੰਦ। ਬਹੁਤ ਪਚੱਤਰਾ ਬਹੁਤ ਗਰਮੀ ਹੈ ਭਾਈ। ਇਹੋ ਜਿਹੀ ਗਰਮੀ ਮੇਲਾ ਵੇਖਣਾ ਤਾਂ ਆਮ ਬੰਦੇ ਵਾਸਤੇ ਗੱਲ ਨਹੀਂ ਹੈਗੀ। ਲਓ ਵੀ ਬਾਬਿਓ, ਸੇਵਾ ਚੱਲਣ ਦੀ ਆ ਜੋਰਾਂ ਸ਼ੋਰਾਂ ਦੇ, ਤੇ ਇਧਰ ਆਪਾਂ ਆਪਣੀ ਸੇਵਾ। ਬਾਬੇ ਨੇ ਚਾਹ ਦੀ ਗਲਾਸੀ ਫੜ ਲਈ। ਬਾਬਾ, ਗਰਮੀ ਤੇ ਅੱਗੇ ਬੜੀ, ਤੂੰ ਚਾਹ ਪੀ ਜਾਣਾ। ਤੇ ਗਾਇਸ, ਫ੍ਰੈਂਚ ਫਰਾਈਜ਼ ਆ ਗਏ ਨੇ।
ਪਰ ਕੱਚੀਆਂ ਰੋੜੀਆਂ ਰੋੜੀਆਂ।
ਮਿਸਤਰੀ ਨੇ ਕੌਲਾ ਭਰਿਆ ਫ੍ਰੈਂਚ ਫਰਾਈਜ਼। ਉਧਰ ਕਹਿੰਦੇ ਖੁਰਲੀ ਚ ਬੱਚਾ ਆਲ ਖਾਲ ਪੱਕਾ ਕਰਾਉਣਾ ਹੋਵੇ ਤੇ ਇਹਨਾਂ ਸੰਪਰਕ ਕਰੋ।
ਜੋੜੇ ਜਮਾ ਕਰਾ ਕੇ ਵਾਹਿਗੁਰੂ।
ਉਹ ਗਗਨ, ਇਹ ਸਾਡੇ ਪਿੰਡ ਕੰਧ ਕਰਨ ਚਲ ਗਿਆ ਗਏ ਦੀ ਸ਼ਾਮਾਂ ਪਈਆਂ ਤੇ ਮਾਤਾ ਦਾ ਕੰਧ ਨੂੰ ਹੱਥ ਰਖਾ ਕੇ ਤੇ ਮਾਤਾ ਨੂੰ ਮਾਤਾ ਨੂੰ ਕਹਿੰਦਾ ਕੰਧ ਨੂੰ ਹੱਥ ਰੱਖੀ, ਮੈਂ ਆਇਆ ਈ। ਉਹ ਵਿਚਾਰੀ ਡੇਢ ਘੰਟਾ ਖਲੋਤੀ ਰਹੀ। ਬੰਦਾ ਆਇਆ ਤੇ ਉਹਨੇ ਕਹਿੰਦਾ ਕੀ ਕਰਨ ਨੂੰ ਫੜਿਆ? ਕਹਿੰਦੇ ਮਿਸਤਰੀ ਗਿਆ। ਤੇ ਉਹਨੇ ਹੱਥ ਛਡਾਇਆ ਤੇ ਕੰਧ ਦੇ ਉੱਤੇ ਆ ਗਈ।
ਜੋੜੇ ਜਮਾ ਕਰਾ ਕੇ ਵਾਹਿਗੁਰੂ। ਓਏ ਧੀਰੀ, ਜਾ ਇਹਨੂੰ ਨਾਲ ਲੈ ਜਾ।
ਆ ਝੀਰੀ, ਝੀਰੀ ਇਹਦਾ ਨਾਂ ਜੇ ਵੀਰ ਦਾ।
ਓਏ
ਇਹਨੂੰ ਝੀਰੀ ਝੀਰੀ ਕੋਈ ਆਂਦੇ ਆ, ਪਤਾ ਨਹੀਂ ਕਿਉਂ ਆਂਦੇ, ਪਤਾ ਨਹੀਂ ਹੁਣ ਇਹਨੂੰ ਪੁੱਛ ਲਿਓ।
ਸਾਈਡ ਤੇ ਹੋ ਜਾਓ ਵੀਰ ਜੀ, ਜੋੜੇ ਘਰ ਦਾ ਰਾਹ ਛੱਡ ਕੇ ਵਾਹਿਗੁਰੂ ਖਲੋ।
ਮੁੱਲਾ ਓ ਹਾਲੇਲੂਇਆ, ਪ੍ਰਭੂ ਆਣੇ ਵਾਲੇ ਆ।
ਉਹ ਮਸੀਹ ਮਸੀਹ।
ਇਹ ਵਿੱਚ ਸਾਡਾ ਵੀਰ ਗੋਪੀ ਮਸੀਹ।
ਐਵੇਂ ਐਵੇਂ ਲੋਕਾਂ ਵਹਿਮ ਭਰਮ ਫੈਲਾਏ ਆ ਕਿ ਜਿਹੜੇ ਮਸੀਹ ਗੁਰੂ ਘਰਾਂ 'ਚ ਨਹੀਂ ਜਾਂਦੇ। ਆ ਵੇਖੋ ਕਿੰਨੀ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਆ ਵਿਚਾਰਾ।
ਕੈਲੀਫੋਰਨੀਆ ਤੋਂ
ਕੇਸਰੀ ਦਸਤਾਰ ਸਜਾ ਕੇ ਸੇਵਾ ਕਰਦੇ, ਉਦਾਂ ਵਿਚਾਰਾ ਮਸੀਹ ਆ। ਐਵੇਂ ਪੰਜਾਬ 'ਚ ਕੋਈ ਹੈ ਨਹੀਂ ਇਦਾਂ ਦਾ ਕੋਈ ਇਸ਼ੂ।
ਇੱਧਰ ਲਿਆ, ਉਧਰੋਂ ਦੀ ਲਿਆ।
ਸੇਵਾ ਚੱਲਦੀ ਪਈ ਆ, ਨਾਲ ਦੇ ਨਾਲ ਇੰਜੋਇਮੈਂਟ ਵੀ ਪੂਰਾ ਚੱਲਣ ਡਿਆ ਆਪਣਾ, ਤੇ ਹਲੇ ਕਾਫੀ ਪਿਆ ਸਟਾਕ ਤੇ ਸ਼ਾਮਾਂ ਪੈ ਜਾਣੀਆਂ ਹੁਣ। ਤੇ ਬਾਬਿਆਂ ਨੇ ਫਰੈਂਚ ਫਰਾਈਜ਼ ਬਹੁਤ ਘੈਂਟ ਬਣਾਈਆਂ, ਤੇ ਛਕੀ ਹੁਣ ਆਪਾਂ। ਆਹ ਮੁੰਡੇ ਦੀ ਸੇਵਾ ਨਾਲ ਤੁਰ ਦਰਗਾਹ ਕਬੂਲ ਹੋਣੀ ਇਹਦੀ।
ਓਏ ਤਾਂ ਸਾਡੇ ਜੋਗਾ।
ਇਹ ਤਾਂ ਅਸੀਂ ਵਰਤਾਉਂਦੇ ਨਹੀਂ ਆ। ਓਏ ਤੈਨੂੰ ਹਲਕਾ ਨਹੀਂ ਹੋਇਆ ਗੁਰੂਆ? ਜਦੋਂ ਵੇਖੀਦਾ ਤੇ ਹੱਥ 'ਚ ਬੋਤਲ ਹੁੰਦੀ ਏ। ਇਹ ਕਾਲ ਹੀ ਕੱਢਣ ਦੇ ਆਪਦਾ ਸਾਰੀਆਂ ਗਰਮੀਆਂ ਦਾ ਹੀ। ਜੋ ਭੁੱਖ ਨੰਗ ਟਰਾਲੀ ਚਾੜ ਲਈ ਤੁਸੀਂ। ਇਹ ਕੀ ਪਖੰਡ ਆ? ਓ ਇਹ ਕਰਨੇ ਡੇੜਾ ਖਾ ਲਿਆ, ਇਹ ਕਰਨ ਦੇ
ਉਹ ਪਾ ਪੱਠੇ ਵੱਢ, ਸਾਨੂੰ ਕਹਿੰਦੇ ਪੱਠੇ ਵੱਢ ਆ। ਅੱਜ ਕਹਿ ਗੈਂਗ ਇਕੱਠੇ ਹੀ ਪੱਠੇ ਵੱਢਣ ਵਾਲੀ।
ਆ ਪੱਟ ਕਹੀ ਜਾ ਤੂੰ ਵੀ, ਤੇਰੇ ਕਿਹੜੀ ਬਾਣੀ ਹੈਗੀ।
ਉਹ ਠੇਕੇਦਾਰ ਦੀ ਪਾ
ਇਹ ਇਹ ਮੂੰਹ ਹੀ ਕਮਾ ਲੈਂਦਾ ਯਾਰ। ਕੀ ਤੂੰ ਜਨਾਨੀ ਆ?
ਮੂੰਹ ਤੇ ਐਨਕ ਦਾ ਬੜਾ, ਮੂੰਹ ਤੇ ਐਨਕ ਬੜਾ ਰਾਂਝਾ ਦਾ ਸਾਲਾ ਕਿਦਾ ਮੂੰਹ ਕਰੀ ਜਾਂਦਾ ਕੁੱਤੇ ਨੂੰ। ਉਹ ਮੁੱਲੇ ਦੀ ਪਾ। ਇਹ ਵੀਰ ਨਾ, ਇਹ ਵੀਰ ਮਰਾਦਪੁਰੇ ਤੋਂ ਆ। ਇਹਨੇ ਨਾ ਸੋਹਣਾ ਮਾੜਾ ਕੰਮ ਕੀਤਾ ਜ਼ਿੰਦਗੀ ਦਾ। ਇਹਨੂੰ ਕੀ- ਓਏ ਨਹੀਂ ਨਹੀਂ ਬੱਜੀ ਨਾ ਪਤਾ ਮੈਨੂੰ, ਮੈਂ ਤਹੀਂ ਹੋ ਗਿਆ।
ਇਹ ਰਾਜ ਦੀਆਂ ਗੱਲਾਂ ਰਾਜ 'ਚ ਹੀ ਰਹਿ ਗਈਆਂ ਹੁਣ, ਇਹਨਾਂ ਦੱਸਣੀਆਂ ਨਹੀਂ। ਚਲੋ ਕੋਈ ਨਹੀਂ। ਲੋ ਵੀ ਚੱਲ ਪਿਆ ਜੂਸ ਦਾ ਲੰਗਰ, ਸੇਵਾਦਾਰ ਲੱਗੇ ਆ, ਲਾਈਨ ਲੱਗੀ ਦੂਰ ਤੱਕ।
ਆਇਓ ਆਇਓ ਵਾਹਿਗੁਰੂ, ਲਾਹੌਰੀ ਤੇ ਸੋਢਾ।
ਗਿੰਦੂ ਵੀਰ ਬਿਨਾਂ ਸਪੀਕਰ ਤੋਂ ਹੀ ਆਵਾਜ਼ ਗੜਕਦੀ ਪੂਰੀ ਭਗਵਾਨ ਚ।
ਆਇਓ ਆਇਓ ਵਾਹਿਗੁਰੂ, ਹਾਜਮਾ ਸੈੱਟ ਕਰਨ ਲਾਹੌਰੀ ਸੋਢਾ। ਤੇ ਵਾਧ ਘੱਟ ਖਾਦਾ ਪੀਤਾ ਪਚਿਆ ਪਚਿਆ ਲਾਹੌਰੀ ਸੋਢਾ।
ਗੋਪੀ ਜੇ ਕੀ ਕਰ ਰਹੀ ਹੋ?
ਹੈਲੋ, ਇਹ ਸਪੈਸ਼ਲ ਲਾਹੌਰੀ ਸੋਢਾ ਸਾਡਾ ਪਾਕਿਸਤਾਨ ਤੋਂ ਮੰਗਾਇਆ ਸਪੈਸ਼ਲ ਅਸੀਂ।
ਆਹ ਲਾਹੌਰ ਤੋਂ ਆਇਆ ਜੀ।
ਚੈਨਲ ਦੱਸ ਦੇ ਤੈਨੂੰ ਪਹਿਲਾਂ ਆਪਣਾ, ਉਹ ਸੰਗਤ ਨੂੰ ਆਵਾਜ਼ ਦੇ।
ਆਇਓ ਆਇਓ ਆਇਓ, ਲਾਹੌਰੀ ਦਾ ਸੋਢਾ। ਆਇਓ ਆਇਓ, ਨਾਲ ਲੀਟੀ ਵਾਲਾ ਫਲੇਵਰ।
ਬਾਬਾ ਰੀ ਬਾਬਾ ਸੇਵਾ ਤਾਂ ਬੰਦਾ ਦੇਖ। ਲੰਗਰ ਦੀ ਸੇਵਾ ਚੱਲਣ ਦੀ ਜੋਰਾ ਸ਼ੋਰਾ ਤੇ ਇੱਥੇ ਮੇਰਾ ਜਵੇਰਾ ਹੈ ਗਿੰਦੂ। ਕੋਈ ਕੋਈ ਨਿੱਕਾ ਮੋਟਾ ਕੇ ਖੁਰਲੀ ਚ ਬੱਚਾ ਕੋਈ ਡੰਗਰਾਂ ਥੱਲੇ ਫਰਸ਼ ਲਾਉਣਾ ਹੈ, ਵੀਰ ਨੂੰ ਦੱਸਿਓ, ਬਹੁਤ ਲੋੜਵੰਦ ਆ। ਤਰਸ ਦੇ ਆਧਾਰ ਤੇ ਭਾਵੇਂ ਕਰਾ ਲਿਓ ਕੰਮ ਵੀਰ ਕੋਲੋਂ। ਡੰਗਰਾਂ ਦੀਆਂ ਖੁਰਲੀਆਂ, ਡੰਗਰਾਂ ਦੇ ਬਰਾਂਡੇ ਉਹ ਕੱਚੇ ਜਿਹੜੇ ਪਾਉਂਦੇ ਨੇ ਬਾਲਿਆਂ ਵਾਲੇ, ਲੈਂਟਰ ਵਾਲਾ ਨਹੀਂ ਹੈਗਾ ਜੇ ਕੰਮ ਭਰਾ, ਮੁੜ ਕੇ ਮੈਨੂੰ ਨਾ ਲਾਮਾ ਦਿਓ। ਤੇ
ਆਹ ਵੀਰ ਮੇਰਾ ਜਿਹੜਾ ਪਰਾਂ ਨੂੰ ਜਾਣ ਵਾਲਾ, ਉਹ ਮੁੱਲਾ ਵਾ, ਮੁੱਲਾ ਚਰਚ ਵਾ। ਤੇ ਆਹ ਮੇਰਾ ਮੇਰਾ ਵੀਰ ਮਸੀਹ, ਮੇਰਾ ਪਹਿਲਾ ਵੀਰ ਬੜਾ ਮਸੀਹ ਮੇਰਾ ਵੀਰ ਹੀ ਏ।
ਬੜੀ ਸ਼ਰਧਾ ਨਾਲ ਸੇਵਾ ਕਰਦਾ ਹੈਗਾ, ਭਾਵੇਂ ਮਸੀਹ ਆ ਵੀਰ, ਪਰ ਸੇਵਾ ਬਹੁਤ ਸ਼ਰਧਾ ਨਾਲ ਕਰਦਾ ਗੁਰੂ ਘਰਾਂ ਦੀ।
ਪਹਿਲਾਂ ਬਹੁਤ ਸ਼ਰਧਾ ਨਾਲ ਸੇਵਾ ਕਰਦਾ ਏ। ਤੇ ਆਹ ਮੇਰਾ ਵੀਰ ਕਾਣਾ, ਜਿਹੜਾ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਦੀਂਦਾ ਨਹੀਂ ਆ। ਆਹ ਜਿਹੜਾ ਵੀਰ ਐ ਨੂੰ ਆਉਂਦਾ ਕਾਣਾ ਵੀਰ, ਇਹਨੇ ਜਿੰਦੇ ਬੋਲ ਚ ਦਿਨੇ ਗੱਡੀ ਮਾਰਤੀ ਸੀ।
ਬੱਲੇ ਤੈਨੂੰ ਕਾਣਾ ਕਿਉਂ ਆਂਦੇ ਓਏ? ਉਹ ਬੱਲਿਆ
ਇਹ ਸਾਲੇ ਰਾਤ ਦੁਪਹਿਰੇ ਦੁਪਹਿਰੇ ਕੁੱਤੀ ਨਹੀਂ ਨਿੱਕੀ ਗਈ।
ਹੈ ਅੱਖਾਂ ਜਾਉਂਦਾ
ਅੱਖਾਂ ਜਗਦੀਆਂ, ਅੱਖਾਂ ਜਗਦੀਆਂ
ਨੁਕਸ, ਅੱਖਾਂ 'ਚ ਨੁਕਸ ਲੱਗਦਾ, ਉਹ ਸੱਚਾ ਹੀ ਕਹਿੰਦੇ ਇਹਨੂੰ।
ਲੈ ਮੈਂ ਮੈਂ ਬਣਾ ਦਿੰਦਾ, ਲੈ ਮੈਂ ਬਣਾ ਦਿੰਦਾ, ਮੈਂ ਤੇਰੀ ਬਣਾ ਦਿੰਦਾ।
ਨਹੀਂ ਨਹੀਂ, ਮੈਂ ਆਪੇ ਬਣਾ ਲੂੰ ਆਪਣਾ। ਗਰਮੀ ਬਹੁਤ, ਪਰ ਬਹੁਤ ਨਜ਼ਾਰਾ ਆਇਆ, ਸੇਵਾ ਕਰਨ ਦਾ ਵੀ ਮਜ਼ਾ ਆਇਆ। ਪਾਣੀ ਠੰਡਾ ਤੇ ਉੱਤੋਂ ਗਰਮੀ। ਹਲੇ ਕਾਫੀ ਸਟਾਕ ਪਿਆ ਤੇ ਟਾਈਮ ਸ਼ਾਮ ਦੇ ਮੈਨੂੰ ਲੱਗਦਾ ਸੱਤ ਕੁ ਵੱਜ ਗਏ ਹੋਣੇ ਆ ਨਾ।
ਹਾਂਜੀ ਹਾਂਜੀ।
ਭੰਗੂੜੇ ਚੱਲਣ ਦੇ ਯੋਰੋ ਯੋਰ, ਸੰਗਤਾਂ ਵੀ ਆਈ ਜਾਂਦੀਆਂ, ਸੰਗਤ ਥੋੜੀ ਘਟ ਗਈ ਹੁਣ ਤਾਂ, ਦੀਵਾਨ ਹਾਲ ਵੀ ਸਮਾਪਤ ਹੋ ਗਿਆ। ਤੇ ਇਹ ਮੁੰਡੇ ਥੱਕ ਗਏ, ਲਾਈਨਾਂ ਲਾ ਲਾ ਕੇ ਬਹਿ ਗਏ ਪੈਰਾਂ ਪਾਰੋਂ। ਇਹ ਕੌਣ ਬੈਠਾ? ਸੱਪ ਬੈਠਾ। ਕਾਫੀ ਲੰਬੀ ਲਾਈਨ ਆ, ਗਾਹਕੀ ਚੰਗੀ ਪੈਂਦੀ ਆ ਤਾਂ ਸੰਗਤ ਵਾਹ। ਤੇ ਆਪਾਂ ਗੁਰੂ ਘਰ ਦੇ ਦਰਸ਼ਨਾਂ ਨੂੰ ਵੀ ਜਾਣਾ, ਪਹਿਲਾਂ ਸਮਾਪਤੀ ਕਰਕੇ ਫਿਰ ਜਾਵਾਂਗੇ। ਤੁਸੀਂ ਮੁੱਲਾ ਕੁੱਟ ਦੇਣਾ ਜਾਂ ਉਹਦਾ। ਲੋ ਜੀ, ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ, ਅੰਦਰੋਂ ਬਾਹਰੋਂ ਵੀ ਕਰਾਉਂਦੇ ਆ।
ਨਮਸਕਾਰ ਹੈ ਤਾਹਿ ਹਮਾਰਾ, ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਂਤ ਦੈਤਨ ਉਪਜਾਇਓ।
ਰਹਿ ਰਾਸ ਦਾ ਟਾਈਮ ਹੋ ਗਿਆ, ਲੇਟ ਹੀ ਹੋ ਗਿਆ।
ਆਦਿ ਅੰਤ ਏਕੈ ਅਵਤਾਰਾ, ਸੋਧੀ ਗੁਰੂ ਸਮਝਿਓ ਹਮਾਰਾ। ਨਮਸਕਾਰ ਤੁਹੀ ਕੋ ਹਮਾਰੀ, ਸਗਲ ਪ੍ਰਜਾ ਜਿਨ ਆਪ ਸਵਾਰੀ। ਸੇਵਕਨ ਕੋ ਸਿਵ ਗੁਣ ਸੁਖ ਦੀਓ, ਸਤਰੁ।
ਉਹ ਵੀ ਬਾਬੇ, ਉਹ ਲੰਗਰ ਦੀ ਹੋ ਗਈ ਸਮਾਪਤੀ ਤੇ ਆਪਾਂ ਦਰਸ਼ਨ ਦੀਦਾਰ ਵੀ ਕਰ ਲਏ ਗੁਰਦੁਆਰਾ ਸਾਹਿਬ ਦੇ। ਤੇ ਹੁਣ ਆਪਾਂ ਚੱਲਣ ਲੱਗੇ ਵਾਪਸੀ ਤੇ ਕਾਫੀ ਹਨੇਰਾ ਹੋ ਗਿਆ, ਲੱਗਦਾ ਸਾਢੇ ਅੱਠ ਨੌ ਦਾ ਦਾ ਟਾਈਮ ਹੋ ਸਾਢੇ ਅੱਠ ਦਾ ਟਾਈਮ ਹੋ ਗਿਆ ਨਾ। ਹੁਣ ਆਪਾਂ ਚੱਲਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਲਾਈਕ ਕਰਕੇ ਦੱਸਿਓ, ਕਮੈਂਟ ਕਰਕੇ ਕਿੱਦਾਂ ਦਾ ਲੱਗਾ ਬਲੌਗ, ਜੁੜੇ ਰਹੋ ਸਾਡੇ ਨਾਲ। ਬਾਕੀ ਵਾਪਸੀ ਦੇ ਸ਼ਾਰਟ ਥੋੜੇ ਬਹੁਤੇ ਕਰਕੇ ਤੇ ਉਹ ਕਰਾਂਗੇ ਐਡ। ਬਹੁਤ ਬਹੁਤ ਧੰਨਵਾਦ ਤੁਹਾਡਾ ਬਲੌਗ ਵੇਖਣ ਲਈ। ਆਹ ਹੈਗਾ ਹੁਣ ਰਾਤ ਦਾ ਨਜ਼ਾਰਾ, ਸੰਗਤ ਕਾਫੀ ਹਲੇ ਵੀ ਉਦਾਂ, ਲੰਗਰਾਂ ਦੀ ਸਮਾਪਤੀ ਹੋ ਗਈ ਹੈ। ਆਹ ਤੇ ਆਪਣੀ ਪਲੇਟ ਉਧਰ ਵਾਲੀ ਪਰ ਉਹ ਲਾਈਟ ਦਿਖਾਈਏ। ਲਓ ਸਰ, ਇਦਾਂ ਦੀ ਲੁੱਕ ਬਣ ਗਈ ਲਾਈਟ ਦੀ। ਲੋ ਬਾਕੀ ਦਿਖਾਉਂਦੇ ਆ ਰਸਤੇ ਤੇ ਦੋ ਚਾਰ ਸ਼ਾਟ ਕਰਕੇ ਐਡ ਕਰਾਂਗੇ ਤੇ ਧੰਨਵਾਦ। ਲੋ ਵੀ ਮੇਲਾ ਗਿਆ ਸਮਾਪਤੀ, ਆਪਾਂ ਹੋਰ ਵੇਖ ਕੇ ਆ ਗਏ। ਹੁਣ ਆਪਾਂ ਗਏ ਹਾਂ ਹਵਾਈ ਅੱਡੇ, ਰੈਸਟੋਰੈਂਟ ਬਹੁਤ ਘੈਂਟ ਬਣਿਆ ਤੇ ਖਾਣਾ ਪੀਣਾ ਲੱਗੇ ਹੁਣ ਬਸ ਹੀ ਉੱਦਾਂ ਹੀ ਵੇਖਣ ਘੁੰਮਣ ਫਿਰਨ ਰੌਣਕ ਮੇਲਾ ਵੇਖਣ, ਵਧੀਆ ਚੀਜ਼ ਬਣੀ। ਐਂਡ ਗੱਲਬਾਤ ਪੂਰਾ ਜਹਾਜ਼ ਦਾ ਮਜ਼ਾ ਦਿੰਦੇ ਆ, ਗੋਨਿਆਂ ਨਾਲ ਚੱਲੀ ਜਾਂਦਾ। ਓਕੇ ਰਿਪੋਰਟ ਪੂਰੀ, ਜਹਾਜ਼ ਲਿਆ ਖਿਲਾਰਿਆ ਪਾ ਹੁਣ ਏਅਰ ਬੱਸ ਏ ਟਵੰਟੀ ਏ ਥ੍ਰੀ ਟਵੰਟੀ ਓਕੇ ਰਿਪੋਰਟ ਆ। ਗੱਲਬਾਤ ਹੋਵੇ ਲੈਵਲ ਦੀ ਹੋਈ। ਬੱਚਿਆਂ ਵਾਸਤੇ ਖਿਡੌਣੇ ਤੇ ਬੰਦੇ ਸਾਡੇ ਲੱਭੇ ਨਹੀਂ ਆ, ਦੋ ਵੜ ਗਏ ਪਤਾ ਨਹੀਂ ਕਿੱਥੇ। ਭੈਣ ਦੀ ਗੱਲ ਕਰਨੀ ਗਾਲ ਨਹੀਂ ਕੱਢਣੀ, ਬਾਕੀ ਜੋ ਮਰਜ਼ੀ ਹੋ ਜਾਏ। ਤੇ ਆਪੇ ਬੱਸ ਤੇ ਆਉਣਗੇ ਲੱਗਦਾ। ਹੁਣ ਚੱਲੀਏ ਫਿਰ ਆਪਾਂ, ਆਪੇ ਅੰਦਰ ਆਣਗੇ ਬੱਸ ਤੇ। ਫੋਨ ਵੀ ਬੰਦ ਕੀਤੇ ਮਾਮੇ ਉਹਨਾਂ ਦੇ। ਆਹ ਬਾਬੇ ਹਵਾਈ ਅੱਡਾ।